ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਜੰਮੂ ਪਠਾਨਕੋਟ, ਅਟਾਰੀ ਬਾਰਡਰ, ਵਾਘਾ ਬਾਰਡਰ, ਰਣਜੀਤ ਐਵਨਿਊ ਸਮੇਤ ਗੋਲਡਨ ਗੇਟ ਤੋਂ ਲੈ ਕੇ ਸਾਰੇ ਅੰਮ੍ਰਿਤਸਰ ਦਾ ਮੁੱਖ ਰਸਤਾ ਹਾਈਵੇ ਬਾਈਪਾਸ ਅੰਮ੍ਰਿਤਸਰ ਵੱਲਾ ਦੀਆਂ ਖਸਤਾ ਹਾਲਤ ਟੁੱਟੀਆਂ ਸੜਕਾਂ ਤੋਂ ਲੋਕ ਬਹੁਤ ਪਰੇਸ਼ਾਨ ਹਨ। ਲੋਕਾਂ ਨੇ ਕਿਹਾ ਕਿ ਸੜਕਾਂ ਟੁੱਟੀਆਂ ਹੋਣ ਕਰਕੇ ਘੰਟੇ ਬੱਧੀ ਜਾਮ ਲੱਗਦੇ ਹਨ, ਜਿਸ ਨਾਲ ਲੋਕਾਂ ਦਾ ਕੀਮਤੀ ਟਾਈਮ ਵੀ ਬਰਬਾਦ ਹੁੰਦਾ ਹੈ, ਨਾਲ ਕੀਮਤੀ ਗੱਡੀਆਂ ਦਾ ਵੀ ਨੁਕਸਾਨ ਹੁੰਦਾ ਹੈ ਅਤੇ ਅਨੇਕਾਂ ਹਾਦਸਿਆਂ ਦੇ ਵਿੱਚ ਲੋਕੀ ਇੱਥੇ ਆਪਣੀ ਜਾਨ ਵੀ ਗਵਾ ਚੁੱਕੇ ਹਨ ਅਤੇ ਜ਼ਖਮੀ ਵੀ ਹੋ ਚੁੱਕੇ ਹਨ। ਇਸ ਕਰਕੇ ਪ੍ਰਸ਼ਾਸਨ ਇਸ ਬੰਨੇ ਸਭ ਤੋਂ ਪਹਿਲਾਂ ਧਿਆਨ ਦੇਵੇ ਤਾਂ ਜੋ ਬਾਹਰੋਂ ਆਉਣ ਵਾਲੇ ਸੈਲਾਨੀਆਂ ਨੂੰ ਅੰਮ੍ਰਿਤਸਰ ਐਂਟਰ ਹੋਣ ਤੋਂ ਪਹਿਲਾਂ ਚੰਗਾ ਮੈਸੇਜ ਮਿਲ ਸਕੇ।
ਇਹ ਅਸੀਂ ਪਿਛਲੇ 5 ਸਾਲਾਂ ਤੋਂ ਇਸ ਪ੍ਰੋਬਲਮ ਦਾ ਫੇਸ ਕਰ ਰਹੇ ਹਾਂ। ਇੱਥੇ ਟ੍ਰੈਫਿਕ ਲੋਡ ਬਹੁਤ ਆ, 4-4 ਘੰਟੇ ਜਾਮ ਲੱਗ ਜਾਂਦੇ ਆ। ਇਹ ਵੱਲੇ ਬਾਈਪਾਸ ਦੇ ਉੱਤੇ ਜਿਹੜਾ ਵਾ ਮੇਨ ਸੜਕ ਆ, ਪਠਾਨਕੋਟ ਨੂੰ, ਅਟਾਰੀ ਬਾਰਡਰ ਨੂੰ, ਸਾਰੇ ਸ਼ਹਿਰ ਨੂੰ ਲਿੰਕ ਕਰਦੀ ਏ। ਇੰਨਾ ਵੱਡਾ ਟ੍ਰੈਫਿਕ ਲੋਡ ਆ ਤੇ ਇਹਨੂੰ ਠੰਡੇ ਬਿਸਤੇ 'ਚ ਪਾ ਕੇ ਲੋਕਾਂ ਨੂੰ ਖੱਜਲ ਖੁਆਰ ਕੀਤਾ ਜਾਂਦਾ ਹੈ। ਹਰ ਰੋਜ਼ ਇੱਥੇ ਐਕਸੀਡੈਂਟ ਹੁੰਦੇ ਆ, ਲੋਕਾਂ ਦੀਆਂ ਕਰੋੜਾਂ ਦੀ ਜਿਹੜੀ ਮਸ਼ੀਨਰੀ ਆ ਉਹ ਡੈਮੇਜ ਹੋਣ ਡਈ ਆ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਸਭ ਤੋਂ ਮੇਨ ਸੜਕ, ਇਹਨੂੰ ਸਭ ਤੋਂ ਪਹਿਲਾਂ ਸਾਰੇ ਕੰਮ ਬੰਦ ਕਰਕੇ ਪਹਿਲਾਂ ਇਹਨੂੰ ਚਾਲੂ ਕਰਾਇਆ ਜਾਵੇ, ਤਾਂ ਜੋ ਗੁਰੂ ਦੀ ਨਗਰੀ ਦੇ ਵਿੱਚ ਜਿਹੜਾ ਵਾ ਉਹ ਲੋਕਾਂ ਨੂੰ ਆਉਣ ਜਾਣ ਦੀ ਕੋਈ ਪਰੇਸ਼ਾਨੀ ਨਾ ਹੋਵੇ। ਵੇਖੋ, ਏਅਰਪੋਰਟ ਨੂੰ ਵੀ ਇਹ ਰਸਤਾ ਜਾਂਦਾ ਵਾ। ਜਿਹੜੇ ਸਾਡੇ ਦੂਜੇ ਸ਼ਹਿਰਾਂ ਤੋਂ ਆਉਂਦੇ, ਗੁਰਦਾਸਪੁਰ ਤੋਂ, ਪਠਾਨਕੋਟ ਤੋਂ, ਜਲੰਧਰ ਤੋਂ ਲੋਕ ਆਉਂਦੇ ਨੇ, ਉਹ ਕੀ ਸੋਚਦੇ ਆ ਵੀ ਕੀ ਅੰਮ੍ਰਿਤਸਰ ਦਾ ਹਾਲ ਆ। ਮੇਰੀ ਸਾਰੇ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ, ਲੀਡਰਾਂ ਨੂੰ ਬੇਨਤੀ ਹੱਥ ਬੰਨ੍ਹ ਕੇ ਵੀ ਤੁਸੀਂ ਇਹਦੇ ਬਾਰੇ ਧਿਆਨ ਦਿਓ ਤੇ ਇਹ ਮੁੱਦੇ ਨੂੰ ਹਾਈਲਾਈਟ ਕਰਕੇ ਤੇ ਇਹਨੂੰ ਸੋਲਵ ਕਰੋ। ਲੋਕਾਂ ਨੂੰ ਇਹ ਨਿਜਾਤ ਦਿਵਾਓ ਇਹ ਮੁਸ਼ਕਲ ਦੇ ਉੱਤੋਂ।
ਅੰਮ੍ਰਿਤਸਰ ਤੋਂ ਪਠਾਨਕੋਟ ਜਾਂ ਫਿਰ ਅਟਾਰੀ ਬਾਰਡਰ ਨੂੰ ਜਾਣ ਲੱਗਿਆਂ ਇੱਕ ਹਾਈਵੇ ਦੇ ਉੱਤੇ ਪੁਲ ਬਣ ਰਿਹਾ ਹੈ ਵੱਲੇ, ਉਸ ਦੇ ਨਾਲ ਜਿਹੜੀ ਸੜਕ ਬਣ ਰਹੀ ਹੈ ਜਗ੍ਹਾ ਜਗ੍ਹਾ ਤੋਂ ਟੁੱਟੀ ਹੋਈ ਹੈ। ਇੱਥੋਂ ਦੇ ਲੋਕ ਬਹੁਤ ਪਰੇਸ਼ਾਨ ਹਨ। ਉਹਨਾਂ ਦਾ ਕਹਿਣਾ ਹੈ ਕਿ ਇਸ ਸੜਕ ਤੇ ਨਿੱਤ ਐਕਸੀਡੈਂਟ ਹੁੰਦੇ ਰਹਿੰਦੇ ਹਨ ਤੇ ਟੋਇਆਂ ਦੇ ਕਰਕੇ ਜਾਂ ਸੜਕ ਮਾੜੀ ਦੀ ਕਰਕੇ ਸਾਰੀ ਅੰਮ੍ਰਿਤਸਰ ਨੂੰ ਜਾਣ ਵਾਲੀ, ਅਟਾਰੀ ਨੂੰ ਜਾਣ ਵਾਲੀ, ਜੰਮੂ ਹਾਈਵੇ ਨੂੰ, ਜੰਮੂ ਜਾਂ ਪਠਾਨਕੋਟ ਨੂੰ ਜਾਣ ਵਾਲੀ ਸਾਰੀ ਟ੍ਰੈਫਿਕ ਇਸ ਸੜਕ ਥਾਣੀ ਗੁਜ਼ਰਦੀ ਹੈ ਤੇ ਕਿਤੇ ਨਾ ਕਿਤੇ ਬਹੁਤ ਹਾਦਸੇ ਹੁੰਦੇ ਹਨ, ਜਿਸ ਕਰਕੇ ਲੋਕੀ ਬਹੁਤ ਪਰੇਸ਼ਾਨ ਹਨ। ਤੇ ਅਸੀਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਇੱਕ ਮੋਹਤਬਾਰ ਸੋਨੂ ਜੀ ਨਾਲ, ਕੀ ਕਹਿੰਦੇ ਹਨ। ਹਾਂਜੀ ਸੋਨੂ ਜੀ, ਸਾਹਮਣੇ ਵੇਖ ਕੇ।
ਮੇਰਾ ਨਾਮ ਹਰਵਿੰਦਰ ਸਿੰਘ ਜੀ। ਇਹ ਮੇਨ ਸੜਕੀ ਜਿਹੜੀ ਹੈ ਆਪਣੀ ਮੇਨ ਹੈਵੀ, ਇਹ ਜਿਹੜੀ ਆਪਣਾ ਪਠਾਨਕੋਟ ਨੂੰ ਜਾਂਦੀ ਹੈ, ਇਹ ਅਟਾਰੀ ਬਾਰਡਰ ਨੂੰ ਜਾਂਦੀ ਹੈ। ਇਹ ਮੇਨ ਸਾਰੀ ਜਦੋਂ ਪੁਲ ਬਣਨ ਲੱਗਾ ਸੀ ਉਦੋਂ ਥੋੜ੍ਹੀ ਥੋੜ੍ਹੀ ਲੁੱਕ ਪਾ ਕੇ ਗਏ ਆ ਤੇ ਥੱਲੇ ਰੋੜੀ ਪਾ ਨਾ ਰੋੜੀ ਨਿੱਕੀ ਨਿੱਕੀ ਪਾ ਕੇ ਉੱਤੋਂ ਮਾੜਾ ਮੋਟਾ ਜਿਹਾ ਪੋਚਾ ਨੇਵਾ ਕਰ ਗਏ ਆ। ਤੇ ਆਹ ਵੇਖੋ ਜੀ, ਸੀਵਰ ਵੀ ਇੱਕ ਤੋੜ ਕੇ ਚਲ ਗਏ ਆ, ਨਾ ਇਹਨਾਂ ਸੀਵਰ ਵੀ ਤੋੜ ਕੇ ਚਲ ਗਏ ਆ ਤੇ ਸੀਵਰ ਵੀ ਨਹੀਂ ਬਣਵਾ ਕੇ ਗਏ। ਇਹਨਾਂ ਨੂੰ ਕਾਰਪੋਰੇਸ਼ਨ ਵਾਲਿਆਂ ਨੂੰ ਵੀ ਕਿਹਾ, ਉਹ ਵੀ ਨਹੀਂ ਮੰਨਦੇ। ਇਹਦੀ ਬਹੁਤ ਮੰਦਾ ਹਾਲ ਹੈ ਜੀ, ਇੱਥੇ ਤੇ ਐਕਸੀਡੈਂਟ ਬਹੁਤ ਹੁੰਦੇ ਜੀ।
ਹਾਂਜੀ, ਸੋਨੂ ਜੀ ਦਾ ਕਹਿਣਾ ਹੈ ਕਿ ਇੱਥੇ ਬਹੁਤ ਐਕਸੀਡੈਂਟ ਹੁੰਦੇ ਹਨ ਤੇ ਇਹ ਸੜਕ ਪਹਿਲੋਂ ਬਣਾ ਕੇ ਵੀ ਗਏ ਸਨ, ਪਰ ਬਹੁਤ ਹੀ ਹਲਕਾ ਮਟੀਰੀਅਲ ਪਾ ਕੇ ਗਏ ਹਨ, ਜਿਹੜੀ ਕਿ ਇੱਕ ਮਹੀਨਾ ਵੀ ਨਹੀਂ ਕੱਢੀ ਤੇ ਸੜਕ ਟੁੱਟ ਗਈ ਹੈ। ਤੇ ਹੁਣ ਅਸੀਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਇੱਕ ਬਜ਼ੁਰਗ ਨਾਲ, ਉਹ ਕੀ ਕਹਿੰਦੇ ਹਨ। ਹਾਂਜੀ ਬਜ਼ੁਰਗ ਜੀ, ਤੁਸੀਂ ਕੀ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹੋ?
ਭਰਾਵਾ, ਇੱਥੇ ਬਹੁਤ ਹੀ ਮੰਦਾ ਹਾਲ ਹੈ, ਬਹੁਤਾ ਹੀ ਮੰਦਾ ਹਾਲ ਹੈ। ਇੱਥੇ ਤਾਂ ਨਾ ਇੰਨਾ ਜਾਮ ਲੱਗ ਜਾਂਦਾ ਸੀ ਕਿ ਗਾੜੀ ਕਿਸੇ ਨੂੰ ਰਾਹ ਨਹੀਂ ਮਿਲਦਾ। ਬਹੁਤ ਹੀ ਬੁਰਾ ਹਾਲ ਲੋਕਾਂ ਦਾ।
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਜੀ?
ਅਸੀਂ ਕਹਿੰਦੇ ਵੀ ਇਹਦਾ ਪਹਿਲਾਂ ਮੰਦਾ ਹਾਲ ਹੀ, ਹੁਣ ਹੀ ਚੰਗਾ ਕਰ ਦੇਣ। ਪਹਿਲਾਂ ਬਹੁਤ ਮੰਦਾ, ਹੁਣ ਹੀ ਚੰਗਾ ਕਰ ਦੇਣ। ਪਰ ਦੁਨੀਆ ਬਹੁਤ ਪਰੇਸ਼ਾਨ, ਬਹੁਤ ਜ਼ਿਆਦਾ ਪਰੇਸ਼ਾਨ।
ਕੀ ਨਾਂ ਤੁਹਾਡਾ?
ਕਰਨੈਲ ਸਿੰਘ। ਤੇ ਜੋ ਬੱਲੇ ਵਾਲੇ ਪੁਲ ਤੋਂ ਲੈ ਕੇ ਤੇ ਵੀ ਆਪਣਾ ਵੇਰਕੇ ਵਾਲੇ ਪੁਲ ਤੱਕ ਬਹੁਤ ਮੰਦਾ ਹਾਲ, ਬੜੇ ਰਸ਼ ਰਹਿੰਦਾ ਤੇ ਬਹੁਤ ਕਿਲੋ ਕਿਲੋਮੀਟਰ, 2-2 ਕਿਲੋਮੀਟਰ ਲਾਈਨ ਲੱਗ ਜਾਂਦੀ, ਭੀੜਾਂ ਪੈ ਜਾਂਦੀਆਂ ਸੀ। ਤੇ ਜੇ ਕੋਈ ਮਾੜਾ ਜਿਹਾ ਐਕਸੀਡੈਂਟ ਹੋ ਜਾਂਦਾ ਤੇ ਫਿਰ ਤੇ ਲੋਕਾਂ ਨੂੰ 2-2 ਘੰਟੇ ਰਾਹ ਹੀ ਨਹੀਂ ਮਿਲਦਾ।
ਸਰਦਾਰ ਕਰਨੈਲ ਸਿੰਘ ਦਾ ਕਹਿਣਾ ਹੈ ਕਿ ਜੋ ਇਸ ਵੱਲੇ ਦੇ ਬਜ਼ੁਰਗ ਹਨ, ਵਸਨੀਕ ਹਨ, ਇਹਨਾਂ ਦਾ ਕਹਿਣਾ ਹੈ ਕਿ ਇਸ ਸੜਕ ਤੇ ਬਹੁਤ ਮੰਦਾ ਹਾਲ ਹੈ, ਕਈ ਕਈ ਘੰਟੇ ਲੋਕਾਂ ਨੂੰ ਰਾਹ ਨਹੀਂ ਮਿਲਦਾ। ਇਸ ਕਰਕੇ ਇਹਨਾਂ ਨੇ ਪ੍ਰਸ਼ਾਸਨ ਨੂੰ, ਮੇਅਰ ਸਾਹਿਬ ਨੂੰ ਤੇ ਹਲਕੇ ਦੇ ਐਮਐਲਏ ਬੀਬੀ ਜੀਵਨਜੋਤ ਕੌਰ ਨੂੰ ਅਪੀਲ ਕੀਤੀ ਹੈ ਕਿ ਸਾਡੀ ਸਾਰ ਲਈ ਜਾਵੇ, ਇਸ ਸੜਕ ਨੂੰ ਜਲਦੀ ਹੀ ਜਲਦੀ ਬਣਾਇਆ ਜਾਵੇ। ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।